ਮੈਂ ਸੱਚ ਯਾਰ ਇੱਕ ਹੋਰ ਆਹ ਵੀਡੀਓ ਬਣਾ ਦਿਆਂ, ਛੋਟੀ ਜਿਹੀ ਰੀਲ, ਇੱਕ ਵੀਡੀਓ ਪਾਈ ਆ ਮੈਂ, ਹਨਾ, ਵੀ ਪੰਜਾਬ ਨੂੰ ਆਪਾਂ ਸੋਨੇ ਦੀਆਂ ਕੰਧਾਂ ਖੜ੍ਹੀਆਂ ਕਰ ਦਾਂਗੇ। ਮੈਂ ਕਿਹਾ ਵੀ ਹਰਿਆਣੇ ਵਾਲੇ ਵੀ ਆਪਣੇ ਹੀ ਨੇ, ਹਨਾ, ਅੱਧਾ ਕੁ ਰਾਜਸਥਾਨ ਜਿਹਾ ਵੀ ਆਪਣੇ ਹੀ ਆ, ਤੇ ਹਿਮਾਚਲ ਵਾਲੇ ਡੋਗਰੇ ਨਹੀਂ ਆਪਣੇ। ਆ ਪਹਿਲਾਂ ਤਾਂ ਆਹ ਕੰਗਣਾ ਠੰਗਣਾ ਜੀ ਨੂੰ ਟੰਗਣਾ ਆਪਾਂ ਨੇ, ਸਮਾਰ ਕੇ ਟੰਗਾਂਗੇ ਇਹਨੂੰ, ਦੇਖਿਓ। ਮੈਂ ਹੁਣ ਗਲਤ ਗੱਲ ਨਹੀਂ ਬੋਲਣੀ, ਨਹੀਂ ਤਾਂ ਟੰਗਾਂ ਟੁੰਗਾਂ ਜੀਆਂ ਮੈਂ ਕਹਿੰਦਾ ਹੁਣ ਮੈਂ ਤੁਹਾਨੂੰ ਪਤਾ ਨਾਲੇ ਮੇਰਾ ਵੀ ਇਹ ਤਾਂ 10 ਟਾਇਰ ਆ ਭੈਣ ਨਾਲ ਸੰਗਰੂਰ ਵਾਲਾ, ਬਿਰਿਆ ਰੇਡੀਏਟਰ ਵਾਲਾ ਵੀ ਰੋਡ ਕੁੱਟਰਾ, ਇਹਨੇ ਖੜਨਾ ਵੀ ਨਹੀਂ ਭੈਣ, ਖਿਲਾਰੇ ਪਾਉਂਦਾ ਜਾਊਗਾ, ਟੰਗਣਾ ਫੁੰਗਣਾ ਜੀਆਂ ਕਿਧਰ ਹੀ ਜਾਣਗੀਆਂ, ਸਮਝੇ ਕਿ ਨਾ? ਇਹ ਕੰਗਣਾ ਜੀ ਨੂੰ ਜ਼ਰੂਰ ਟੰਗਣਾ ਆਪਾਂ, ਤੇ ਇਹਨੂੰ ਇਹਦਾ ਕੰਗਣਾ ਖੜਾ ਕੇ ਇਹਨੂੰ ਦੇਖੇ, ਇਹਦਾ ਇਹੋ ਜਿਹਾ ਕੰਗਣਾ ਖੜਾਵਾਂਗੇ ਕਿ ਨਾ, ਇਹਦੇ ਇਹੋ ਜਿਹਾ ਨਿਉਲੂ ਜਿੰਦਾ ਲਾਵਾਂਗੇ ਬੁਢਲਾਡੇ ਵਾਲਾ, ਜਦੋਂ ਪਾਈ ਚੀਮਾ ਬੁਢਲਾਡਾ ਇਹਦੇ ਧਰਨ ਪਾਈ ਕਿ ਨਾ, ਜਦੋਂ ਇਹਦੇ ਕਹਿੰਦਾ ਟਿਕਾਣੇ ਕਰ ਦਿਆਂਗੇ। ਮੈਂ ਕਹਿੰਦਾ ਲਾਣੇਦਾਰਾ ਜਮੀ ਨਾ, ਮੈਂ ਕਹਿੰਦਾ ਪਰਵਾਹ ਮੰਨ, ਕੰਗਣਾ ਠੰਗਣਾ ਜਿਹਨੂੰ ਦੇਖੀ ਟੰਗ ਤੇ ਸਾਲੀ ਨੂੰ, ਵੀ ਕਿਸਾਨ ਅੰਦੋਲਨ ਸਾਲੀ ਇਹ ਜ਼ਿਆਦਾ ਤੇਰੇ ਲਫੇੜੇ ਮਾਰ ਮਾਰ ਕੇ ਨਾ। ਪਹਿਲਾਂ ਤਾਂ ਚੱਲ ਕਾਹਨੂੰ ਇੰਨਾ ਗੁੱਸਾ ਨਹੀਂ, ਇਸਤਰੀ ਦਾ ਆਪਾਂ ਨੇ ਸਤਿਕਾਰ ਕਰਨਾ ਸਾਰਿਆਂ ਨੇ, ਉੱਦਾਂ ਆਪਾਂ ਹੱਥ ਨਹੀਂ ਚੁੱਕਦੇ, ਖਾਲਸਾ ਨਾਲੇ ਹੱਥ ਨਹੀਂ ਚੱਕਦਾ ਹੁੰਦਾ। ਇੰਨੇ ਤੁਸੀਂ ਗੁੱਸੇ 'ਚ ਹੋ ਜਾਂਦੇ ਹੋ ਯਾਰ, ਮਨ 'ਚ ਬਾਹਲਾ ਗੁੱਸਾ ਨਾ ਲਿਆਇਆ ਕਰੋ। ਮੈਂ ਨਾਲੇ ਮਨ 'ਚ ਨਹੀਂ ਸੋਚਦਾ, ਤੁਸੀਂ ਮਨ 'ਚ ਸੋਚਣ ਲੱਗ ਜਾਂਦੇ ਹੋ, ਗੁੱਸਾ ਨਹੀਂ ਕਰਨਾ, ਪਰ ਟੰਗਣਾ ਜ਼ਰੂਰ ਹੈ ਇਹਨੂੰ। ਇਹਨੂੰ ਤੇ ਅਕਸ਼ੇ ਕੁਮਾਰ ਜੀ ਨੂੰ ਤਾਂ ਜ਼ਰੂਰ ਦਿਖਾਵਾਂਗੇ ਫਿਲਮਾਂ ਦੇਖੀ, ਨਾਲੇ ਇਹਨਾਂ ਨੂੰ ਨਚਾਵਾਂਗੇ ਆਪਾਂ। ਉਹ ਇਲੂਮੀਨਾਟੀ ਜਾਂ ਉਹ ਅੰਬਾਨੀਆਂ ਦੇ ਨੱਚਿਆ ਆ, ਆਪਾਂ ਇਹਨਾਂ ਨੂੰ ਨਚਾਵਾਂਗੇ ਆਪਣੀਆਂ ਸਟੇਜਾਂ ਤੇ। ਦੇਖੀ ਪੈਸੇ ਮਗਰ ਆਉਂਦੇ ਸਾਲੇ ਕੁੱਤੇ ਵਾਂਗੂ, ਦੇਖੀ ਸੁੰਘਦੇ ਪੈਸੇ ਨੂੰ, ਡਾਲਰਾਂ ਨੂੰ ਤਾਂ ਭੈਣ ਚੋਦ ਜੀਭਾਂ ਵੀ ਮਾਰਨਗੇ, ਦੇਖੀ ਬਾਹਰ ਕੱਢ ਕੱਢ ਮਾਰਨਗੇ ਸਾਲੀ ਜੀਭਾਂ। ਤੇ ਉਹ ਦਲਜੀਤ ਜੀ ਨੂੰ ਦਿਖਾਵਾਂਗੇ ਆਪਾਂ। ਤੇ ਨਾਲੇ ਆਪਾਂ ਸਾਰੇ ਪੱਗਾਂ ਵਾਲੇ ਗਾਇਕਾਂ ਦਾ ਨਾ ਇੱਥੇ ਵੀ ਇੰਨੀ ਕੋਲਸੀਅਮ ਭਰਾਂਗੇ ਆਪਾਂ। ਸਾਰੇ ਪੱਗਾਂ ਵਾਲੇ ਗਾਇਕਾਂ ਨੂੰ ਆਪਾਂ ਕਰਾਂਗੇ ਆਮੰਤਰਿਤ ਵੀ ਆ ਜਾਓ ਬਾਈ, ਸਾਰੇ ਪੱਗਾਂ ਵਾਲੇ ਗਾਇਕ ਉੱਥੇ ਆਪਾਂ ਮੂਸੇ ਨੂੰ ਟ੍ਰਿਬਿਊਟ ਕਵਰ ਕਰਾਂਗੇ ਨਾਲੇ, ਠੀਕ ਹੈ ਕਿ ਨਹੀਂ? ਆਪਾਂ ਵਧੀਆ ਸ਼ੋਅ ਕਰਾਵਾਂਗੇ ਉੱਥੇ ਤੇ ਸਾਰਿਆਂ ਨੂੰ ਆਪਾਂ ਸਨਮਾਨਿਤ ਵੀ ਕਰਾਂਗੇ, ਬੁਲਾਵਾਂਗੇ ਸਾਰਿਆਂ ਨੂੰ।